ਸਤਿ ਸ਼੍ਰੀ ਅਕਾਲ ਜੀ। ਮੈਂ ਪਵਿੱਤਰ ਸਿੰਘ, ਜੂਨੀਅਰ ਇੰਜੀਨੀਅਰ, ਨਗਰ ਨਿਗਮ ਪਟਿਆਲਾ। ਤੇ ਕੱਲ ਜੋ ਨਗਰ ਨਿਗਮ ਪਟਿਆਲਾ ਦੇ ਵਿੱਚ ਸਾਡੇ ਮਾਨਯੋਗ ਮੇਅਰ ਸਾਹਿਬ ਵੱਲੋਂ ਕਾਨਫਰੰਸ ਜਿਹੜੀ ਹੈਗੀ ਆ ਉਹ ਕੀਤੀ ਗਈ ਹੈ ਤੇ ਉਹਦੇ ਵਿੱਚ ਉਹਨਾਂ ਨੇ ਕੁਝ ਜਿਹੜੇ ਨੇ ਇਸ ਤਰ੍ਹਾਂ ਦੇ ਤੱਥ ਸਾਹਮਣੇ ਰੱਖੇ ਕਿ ਐਮਬੀ ਜਿਹੜੀ ਹੈਗੀ ਆ ਉਹ ਮਿਸਿੰਗ ਹੈਗੀ ਆ, ਉਹ ਮਿਲਣੀ ਨਹੀਂ ਹੈਗੀ ਜਾਂ ਉਹ ਇੱਥੇ ਨਹੀਂ ਹੈਗੀ। ਆ ਜਿਹੜੀ ਹੈਗੀ ਆ 782 ਨੰਬਰ ਐਮਬੀ ਦਾ ਜ਼ਿਕਰ ਕਰਿਆ, ਉਹ ਸਾਡੇ ਕੋਲ ਅਵੇਲੇਬਲ ਆ। ਮੇਰੇ ਨਾਂ ਦੇ ਉੱਤੇ ਇਹ ਐਮਬੀ ਜਿਹੜੀ ਹੈਗੀ ਆ ਇਸ਼ੂ ਹੋਈ ਹੋਈ ਆ। ਜਿਹੜੇ ਕੰਮਾਂ ਦੀ ਗੱਲ ਉਹਨਾਂ ਨੇ ਕਰੀ ਆ, ਤਾਂ ਮੇਰੇ ਨਾਲ ਸਾਡੇ ਸਤਿਕਾਰਯੋਗ ਐਸਡੀਓ ਸਾਹਿਬ ਨਾਲ ਬੈਠੇ ਹੈਗੇ ਨੇ। ਜਿਹੜੇ ਉਹਨਾਂ ਨੇ ਕੰਮਾਂ ਦੀ ਗੱਲ ਕਰੀ ਆ ਕਿ 10 ਲੱਖ ਦੀ ਪੇਮੈਂਟ ਜਿਹੜੀ ਹੈਗੀ ਆ ਉਹ ਬਿਨਾਂ ਕੰਮਾਂ ਤੋਂ ਜਿਹੜੀ ਹੈਗੀ ਆ ਉਹ ਕਰ ਦਿੱਤੀ ਗਈ ਆ, ਇਹ ਬਿਲਕੁਲ ਜਿਹੜੀ ਹੈਗੀ ਆ ਇਹ ਗਲਤ ਗੱਲ ਹੈਗੀ ਆ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਸਾਡੇ ਮਾਨਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਵੱਲੋਂ ਸ਼ਹਿਰ ਦੇ ਆਪਣਾ ਮੌਸਮ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਜਿਹੜਾ ਹੈਗਾ ਇਹ ਖਪਾਤੀ ਖੂਹਿਆਂ ਦਾ ਜਿਹੜਾ ਹੈ ਰਿਚਾਰਜ ਵੈਲ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਕਿ ਸ਼ਹਿਰ ਦਾ ਪਾਣੀ ਜਿਹੜਾ ਹੈਗਾ ਏ ਬਰਸਾਤੀ ਉਹ ਸਾਡੇ ਕੰਮ ਆ ਸਕੇ, ਉਹ ਜ਼ਮੀਨ ਦੇ ਵਿੱਚ ਹੀ ਜਾਵੇ, ਉਹਦੇ ਲਈ ਖੂਹੇ ਬਣਾਉਣ ਦੇ ਲਈ ਇਹ ਕੰਮ ਜਿਹੜਾ ਹੈਗਾ ਏ ਉਹ ਮਾਨਯੋਗ ਆਪਣਾ ਸਿਹਤ ਮੰਤਰੀ ਜੀ ਵੱਲੋਂ ਔਰ ਮੇਅਰ ਸਾਹਿਬ ਵੱਲੋਂ ਜਿਹੜਾ ਹੈਗਾ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਪਾਸ ਕਰਦੇ ਹੋਏ ਤੇ ਇਹ ਕੰਮ ਕਰਾਉਣ ਵਾਸਤੇ ਜਿਹੜਾ ਹੈਗਾ ਏ ਉਹ ਸ਼ਹਿਰ ਵਾਸਤੇ ਉਪਰਾਲਾ ਕੀਤਾ। ਇਹਦੇ ਥਾਂ ਥਾਂ ਦੇ ਉੱਤੇ ਜਿਹੜੇ ਨੇ ਉਹ ਸਾਡੇ ਚਾਰ ਦੇ ਕਰੀਬ ਰਿਚਾਰਜ ਵੈਲ ਜਿਹੜੇ ਨੇ ਉਹ ਬਣ ਚੁੱਕੇ ਨੇ। ਉਹਨਾਂ ਦੇ ਵਿੱਚੋਂ ਸਭ ਤੋਂ ਮੇਨ ਸਾਈਟ ਜਿਹੜੀ ਹੈਗੀ ਆ ਉਹ ਪਾਸੀ ਰੋਡ ਤੇ ਮਾਨਯੋਗ ਮੰਤਰੀ ਸਾਹਿਬ ਦੇ ਘਰ ਦੇ ਬਾਹਰ ਜਿਹੜੀ ਉਹ ਆਪਣਾ ਮੁਹੱਲਾ ਨਿਵਾਸੀਆਂ ਦੀ ਉਹ ਜ਼ਰੂਰਤ ਸੀਗੀ। ਉਸ ਤੋਂ ਬਾਅਦ ਜਿਹੜਾ ਹੈਗਾ ਏ ਇੱਕ ਸਟੇਟ ਕਾਲਜ ਦੇ ਬਾਹਰ ਉਹ ਵੀ ਜਿਹੜਾ ਸਾਡਾ ਹੈ ਉਹ ਕਪਾਤੀ ਕੂਆ ਬਣ ਕੇ ਤਿਆਰ ਹੋ ਗਿਆ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਏ ਇੱਕ ਬਚਿੱਤਰ ਨਗਰ ਦੇ ਵਿੱਚ ਜਿਹੜਾ ਏ ਆਪਣਾ ਲਾਈਨਾਂ ਦੇ ਨਾਲ 23 ਨੰਬਰ ਫਾਟਕ, ਉਹ ਵੀ ਜਿਹੜਾ ਹੈਗਾ ਏ ਬਣ ਕੇ ਤਿਆਰ ਹੋ ਗਿਆ ਹੈ। ਉਹਦੇ ਨਾਲ ਇੱਕ ਨਿਊ ਆਪਣਾ ਮਹਿੰਦਰਾ ਕਲੋਨੀ ਦੇ ਵਿੱਚ ਉਹ ਵੀ ਜਿਹੜਾ ਹੈਗਾ ਏ ਉਹ ਬਣ ਕੇ ਤਿਆਰ ਹੋ ਗਿਆ। ਬਾਕੀ ਜਿਹੜੇ ਹੈਗੇ ਨੇ ਸਾਡੇ ਕੰਮ ਜਿਹੜੇ ਨੇ ਉਹ ਚੱਲ ਰਹੇ ਨੇ, ਉਹ ਮੇਅਰ ਸਾਹਿਬ ਦੇ ਦੁਆਰਾ ਹੀ ਕਰਵਾਏ ਜਾ ਰਹੇ ਨੇ, ਉਹਨਾਂ ਦੇ ਦੁਆਰਾ ਹੀ ਉਹ ਕੰਮ ਸਾਰੇ ਕਰਵਾਏ ਜਾ ਰਹੇ ਨੇ। ਤੇ ਇੱਕ ਉਹਦੇ ਵਿੱਚ ਜਿਹੜੀ ਆ ਨਹਿਰੂ ਪਾਰਕ ਦੀ ਬਾਉਂਡਰੀ ਵਾਲ ਦਾ ਕੰਮ ਸੀਗਾ, ਉਹ ਨਹਿਰੂ ਪਾਰਕ ਦੇ ਵਿੱਚ ਬਾਉਂਡਰੀ ਵਾਲ ਦਾ ਕੰਮ ਜਿਹੜਾ ਹੈਗਾ ਏ, ਉਹ ਇਹਨਾਂ ਦੇ ਵਿੱਚੋਂ ਹੀ ਹੋਇਆ ਏ। ਆਹ ਉਹਦੀਆਂ ਫੋਟੋਆਂ ਜਿਹੜੀਆਂ ਨੇ ਬਾਉਂਡਰੀ ਵਾਲ ਦੀਆਂ ਉਹ ਨਾਲ ਨੇ, ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਨੇ ਇਹ ਰਿਚਾਰਜ ਵੈਲ ਬਣਨੇ ਨੇ। ਉਸ ਸਾਈਡ ਦੇ ਉੱਤੇ ਜਿਹੜੀ ਇੱਟ ਦੀ ਗੱਲ ਕਰਦੇ ਨੇ, ਉਹ ਇੱਟ ਜਿਹੜੀ ਹੈਗੀ ਉਹ ਸਾਈਟਾਂ ਦੇ ਉੱਤੇ ਜਿਹੜੀ ਹੈਗੀ ਉਹ ਪਈ ਆ। ਮੌਸਮ ਥੋੜਾ ਖਰਾਬ ਹੋਣ ਕਰਕੇ ਕੰਮ 2-4 ਦਿਨ ਲੇਟ ਹੋ ਸਕਦਾ ਹੈ, ਪਰ ਕੰਮ ਜਿਹੜੇ ਨੇ ਪ੍ਰੋਪਰ ਤਰੀਕੇ ਦੇ ਨਾਲ ਸਾਰੇ ਸ਼ਹਿਰ ਦੇ ਵਿੱਚ ਚੱਲ ਰਹੇ ਨੇ।
ਕਿੰਨੇ ਕੁ ਲੱਖ ਦੇ ਕੰਮ ਹੈ ਤੇ ਕਦੋਂ ਕੁ ਤੱਕ ਉਮੀਦ ਹੈ ਵੀ ਕੰਮ?
ਇਹ ਜਿਹੜੇ ਹੈਗੇ ਨੇ 32 ਕੁ ਲੱਖ ਰੁਪਏ ਦਾ ਜਿਹੜਾ ਹੈਗਾ ਇਹ ਟੈਂਡਰ ਹੋਇਆ ਸੀਗਾ, ਉਹਦੇ ਵਿੱਚ ਜਿਹੜਾ ਹੈਗਾ ਇਹ 15 ਤੋਂ 20 ਜਿਹੜੇ ਨੇ ਇਹ ਰਿਚਾਰਜ ਵੈਲ patiala 1 ਦੇ ਵਿੱਚ ਔਰ patiala ਸ਼ਹਿਰ ਦੇ ਵਿੱਚ ਜਿਹੜਾ ਹੈਗਾ patiala 2 ਦੇ ਵਿੱਚ ਉਹ ਬਣਨ ਜਾ ਰਹੇ ਨੇ।
ਜੀ ਸਰ, ਜਿਹੜੀ 9.5 10 ਲੱਖ ਦੀ ਪੇਮੈਂਟ ਦੀ ਗੱਲ ਹੋਈ ਵੀ ਉਹ ਬਿਨਾਂ ਤੋਂ, ਉਹ ਪੇਮੈਂਟ ਕਾਹਦੀ ਸੀ ਤੇ ਕਿਵੇਂ ਹੋਈ, ਕਿਹਦੇ ਥਰੂ ਹੋਈ?
ਉਹ ਜਿਹੜੀ ਹੈਗੀ ਆ ਰਨਿੰਗ ਬਿੱਲ ਦੀ ਪੇਮੈਂਟ ਸੀਗੀ। ਰਨਿੰਗ ਬਿੱਲ ਦੇ ਵਿੱਚ ਜਿਹੜਾ ਹੈਗਾ ਉਹ ਪੇਮੈਂਟ ਜਿਹੜੀ ਆ ਉਹਨਾਂ ਦੀ ਕੰਟਰੈਕਟਰ ਦੁਆਰਾ ਹੋਈ ਆ ਤੇ ਉਸ ਦੇ ਵਿੱਚ ਜਿਹੜੀ ਹੈਗੀ ਇੱਟਾਂ ਦੀ ਸਪਲਾਈ ਲਈ ਗਈ ਆ, ਸੀਮੈਂਟ ਦੀ ਲਈ ਗਈ ਆ, ਪਾਈਪਾਂ ਦੀ ਲਈ ਗਈ ਆ। ਆਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਮੈਂ ਆਪ ਜੀ ਨੂੰ ਸਾਹਮਣੇ ਜਿਹੜੀਆਂ ਦਿਖਾ ਰਿਹਾ ਤੇ ਉਹਨਾਂ ਦਾ ਹਜੇ ਕੋਈ ਵੀ ਫਾਈਨਲ ਬਿੱਲ ਜਿਹੜਾ ਹੈਗਾ ਉਹ ਨਹੀਂ ਹੋਇਆ। ਇਹ ਕੰਮ ਜਿਹੜਾ ਹੈਗਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹੀ ਕੰਪਲੀਟ ਹੁੰਦਾ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਉਹਦਾ ਫਾਈਨਲ ਬਿੱਲ ਜਿਹੜਾ ਹੈਗਾ ਬਣੇਗਾ ਤੇ ਹਜੇ ਉਹਨੂੰ ਜਿਹੜਾ ਹੈਗਾ ਰਨਿੰਗ ਬਿੱਲ ਦੀ ਜਿਹੜੀ ਹੈਗੀ ਪੇਮੈਂਟ ਦੀ ਗਈ ਹੈ। ਜਿੰਨਾ ਉਸ ਕੰਟਰੈਕਟਰ ਦੁਆਰਾ ਕੰਮ ਕਰਵਾਇਆ ਗਿਆ, ਹਜੇ ਉਸ ਦੀ ਬਣਦੀ ਪੂਰੀ ਪੇਮੈਂਟ ਵੀ ਉਸ ਕੰਟਰੈਕਟਰ ਦੁਆਰਾ ਉਹਨੂੰ ਨਹੀਂ ਦੇਈ ਗਈ ਹੈ।
ਜੀ ਸਾਹਿਬ, ਇੱਕ ਤੁਹਾਡੇ ਤੇ ਇੱਕ ਕੱਲ੍ਹ ਇਲਜ਼ਾਮ ਵੀ ਲਾਇਆ ਸੀ ਮੇਅਰ ਸਾਹਿਬ ਨੇ ਵੀ ਜਿਹੜੀ ਤੁਹਾਡੀ ਐਮਬੀ ਹੈ ਉਹ ਮਿਲ ਨਹੀਂ ਰਹੀ, ਗੁੰਮ ਗਈ, ਕਦੇ ਘਰ ਚਲੇ ਗਏ, ਉੱਥੇ ਨਹੀਂ ਮਿਲੀ, ਦਫ਼ਤਰ ਨਹੀਂ ਮਿਲੀ। ਕੀ ਮਾਜਰਾ ਕੀ ਸੀ, ਐਮਬੀ ਕਿੱਥੋਂ ਮਿਲੀ?
ਐਮਬੀ ਜਿਹੜੀ ਹੈਗੀ ਹੈ 782 ਨੰਬਰ ਐਮਬੀ ਦੀ ਜਿਹੜੀ ਕੱਲ ਗੱਲ ਹੋ ਰਹੀ ਸੀਗੀ, ਉਹ ਐਮਬੀ ਸਾਡੇ ਸਤਿਕਾਰਯੋਗ ਐਸਡੀਓ ਸਾਹਿਬ ਅਮਨਿੰਦਰ ਜੀ ਮੇਰੇ ਨਾਲ ਬੈਠੇ ਨੇ। ਇਹਨਾਂ ਨੂੰ ਕੱਲ ਕਿਸੇ ਜ਼ਰੂਰੀ ਕੰਮ ਦੇ ਲਈ chandigarh ਸਾਡੇ ਹੈੱਡ ਆਫਿਸ ਜਾਣਾ ਪੈ ਗਿਆ। ਜਿਹੜਾ ਸਾਡਾ ਆਫਿਸ ਸੀਗਾ, ਉਸ ਆਫਿਸ ਦੇ ਵਿੱਚ ਬਰਸਾਤ ਹੋਣ ਦੇ ਕਾਰਨ ਸਾਰਾ ਆਫਿਸ ਜਿਹੜਾ ਉਹ ਚੋ ਰਿਹਾ ਸੀਗਾ। ਉਹਦੇ ਵਿੱਚੋਂ ਜਿਹੜੀ ਡਾਊਨ ਸੀਲਿੰਗ ਸੀਗੀ, ਉਹ ਸਾਰੀ ਜਿਹੜੀ ਹੈਗੀ ਉਹ ਨੀਚੇ ਡਿੱਗ ਗਈ ਸੀਗੀ। ਇਸ ਗੱਲ ਕਰਕੇ ਉਹਦੇ ਵਿੱਚ ਕੰਮ ਚੱਲ ਰਿਹਾ ਸੀਗਾ। ਕੰਮ ਚੱਲਣ ਹੋਣ ਕਾਰਨ ਉਹ ਜਿਹੜੀ ਹੈਗੀ ਆ ਅਲਮਾਰੀ ਦੀ ਚਾਬੀ ਸਾਡੇ ਸਤਿਕਾਰਯੋਗ ਐਸਡੀਓ ਸਾਹਿਬ ਉਹ ਨਾਲ ਲੈ ਗਏ ਸੀਗੇ। ਇਸ ਗੱਲ ਕਰਕੇ ਜਿਹੜੀ ਉਹ ਕੱਲ ਦੀ ਡੇਟ ਦੇ ਵਿੱਚ ਉਹਨਾਂ ਨੂੰ ਐਮਬੀ ਜਿਹੜੀ ਹੈਗੀ ਆ ਉਹ ਪ੍ਰੋਵਾਈਡ ਨਹੀਂ ਕਰਾਈ ਗਈ ਹੈਗੀ।
ਅਤੇ ਇੱਕ ਲਾਸਟ ਸਵਾਲ ਹੈ ਕਿ ਜਿਹੜੀ ਪੇਮੈਂਟ ਹੈ ਰਨਿੰਗ ਬਿੱਲ 'ਚ ਹੋ ਸਕਦੀ ਹੈ, ਕੋਈ ਦਿੱਕਤ ਨਹੀਂ ਆਉਂਦੀ?
ਔਰ ਰਨਿੰਗ ਬਿੱਲ ਦੇ ਵਿੱਚ ਸਪਲਾਈ ਦੇ ਉਹਦੇ ਵਿੱਚ ਪੇਮੈਂਟ ਹੋ ਸਕਦੀ ਹੈ, ਉਹਦੇ ਵਿੱਚ ਕੋਈ ਉਹ ਨਹੀਂ ਹੈਗੀ। ਹਾਂਜੀ, ਉਹ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜੋ ਗਾਈਡਲਾਈਨ ਨੇ ਸਰਕਾਰ ਦੀ, ਉਹਦੇ ਮੁਤਾਬਕ ਹੀ ਜਿਹੜੀ ਆ ਉਹ ਪੇਮੈਂਟ ਹੋਈ ਹੈ।